ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੁਹਾਨੂੰ ਲੈ ਕੇ ਆਏ ਜੀ ਟਰੈਕਟਰ ਅਰਜਨ 555, 2011 ਮਾਡਲ ਹੈ, 3 ਲੱਖ ਤੇ 40,000 ਰੁਪਇਆ ਰੇਟ ਹੈ। ਪੰਜਾਬ ਨੰਬਰ ਹੈ, PB 11 ਪਟਿਆਲੇ ਦਾ ਤੇ ਸਾਈਡ ਗੇਅਰ ਹੈ ਇਹ। ਤੇ ਟਰੈਕਟਰ ਦੇ ਟਾਇਰ ਹੈਗੇ ਜਮਾਂ ਨਵੇਂ, JK ਦੇ 14 9 28 ਦੇ ਜਮਾਂ ਨਵੇਂ ਹੈਗੇ, ਜਮਾਂ ਤਾਜ਼ੇ ਟਾਇਰ ਹੈ। ਤੇ ਅਗਲੇ ਟਾਇਰ ਹੈਗੇ ਜੀ 60-65 ਪੈਸੇ ਗੁੱਡੀਅਰ ਦੇ। ਅਲਟਰਾ 555 ਸਾਈਡ ਗੇਅਰ, 2011 ਮਾਡਲ, 3 ਲੱਖ ਤੇ 40,000 ਰੁਪਇਆ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ, ਸਾਈਡ ਗੇਅਰ ਹੈ। ਇਸ ਤੋਂ ਬਾਅਦ ਆ ਗਿਆ ਜੀ 855 ਸਵਰਾਜ, 2020 ਮਾਡਲ ਹੈ, 6.25 ਲੱਖ ਰੁਪਇਆ ਰੇਟ ਹੈ, ਹਰਿਆਣਾ ਨੰਬਰ ਹੈ ਤੇ ਨਵੇਂ ਚੁੱਲ੍ਹੇ ਵਾਲਾ ਹੈਗਾ, ਹਾਈ PTO, side clutch ਤੇ ਅਗਲੇ ਟਾਇਰ 70-75 ਪੈਸੇ ਹੈਗੇ ਤੇ ਬੈਕ ਟਾਇਰ ਜਮਾਂ ਨਵੇਂ ਆ ਅਪੋਲੋ ਦੇ, 14 9 28 ਦੇ, ਜਮਾਂ ਤਾਜ਼ੇ ਟਾਇਰ ਹੈ। ਅਪੋਲੋ ਵੀ ਹਜੇ ਤੱਕ ਟਾਇਰਾਂ ਤੋਂ ਲੱਥਿਆ ਨਹੀਂਗਾ, ਲਿਖਿਆ ਹੋਇਆ ਹਜੇ ਤੱਕ। ਟਰੈਕਟਰ ਬਿਲਕੁਲ ਨਵਾਂ ਹੈ, 2020 ਮਾਡਲ ਹੈ, 14 ਵਾਲੇ ਟਾਇਰ ਹੈ, 14 9 28 ਦੇ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ, ਹਰਿਆਣਾ ਨੰਬਰ ਹੈ ਤੇ ਡੈਕ ਡੁੱਕ ਸਪੀਕਰ ਜੇ ਲੱਗੇ ਨਾਲ ਦੇਣਾ ਇਹ। ਇਸ ਤੋਂ ਬਾਅਦ ਆ ਗਿਆ ਜੀ 963, 2021 ਮਾਡਲ ਹੈ, 6 ਲੱਖ ਤੇ 40,000 ਰੁਪਇਆ ਰੇਟ ਹੈ। ਤੇ ਅਗਲੇ ਟਾਇਰ ਟਰੈਕਟਰ ਦੇ ਹੈਗੇ ਜੀ 90 ਪੈਸੇ ਤੇ ਬੈਕ ਟਾਇਰ ਹੈਗੇ ਜੀ ਇਸ ਦੇ 75-80 ਪੈਸੇ, 16 9 28 ਦੇ। 5 ਸਟਾਰ 963 ਸਵਰਾਜ, 2021 ਮਾਡਲ ਹੈ, 6 ਲੱਖ ਤੇ 40,000 ਰੁਪਇਆ ਰੇਟ ਹੈ ਇਹਦਾ, ਹਰਿਆਣਾ ਨੰਬਰ ਹੈ। ਇਸ ਤੋਂ ਬਾਅਦ ਫਿਰ ਆ ਗਿਆ ਜੀ 969, 2021। ਕੰਡੀਸ਼ਨ ਟਰੈਕਟਰ ਦੀ ਅੱਗੋਂ ਪਿੱਛੋਂ ਚੈੱਕ ਕਰ ਲਓ ਤੇ ਬਾਈ ਦਾ ਤੁਹਾਨੂੰ ਕੰਟੈਕਟ ਨੰਬਰ ਦਵਾ ਦਿੰਦੇ ਆ, ਦੇ ਦਿੰਦੇ ਹੈਗੇ ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਕੀ ਹਾਲ ਹੈ ਬਾਈ?
ਵਧੀਆ ਜੀ ਬਾਈ ਜੀ, ਹੋਰ?
ਬਾਈ, ਆਪਣਾ ਮੋਬਾਈਲ ਨੰਬਰ ਦੱਸੀਂ।
94671 ਜੀ, 61544।
94671।
ਹਾਂ, 61544।
61544, 94671 61544 ਬਾਈ ਦਾ ਮੋਬਾਈਲ ਨੰਬਰ ਹੈ। ਤੇ ਟਰੈਕਟਰ ਬੁੱਧਵਾਰ ਤੋਂ ਬਿਨਾਂ ਆਪਣੇ ਦੇਖਣ ਨੂੰ ਕਿੱਥੇ ਮਿਲਣਗੇ?
ਇੱਥੇ ਨੌਰੇ 'ਚ ਮਿਲਣਗੇ ਬਾਈ।
ਇੱਥੇ ਹੀ ਨੌਰੇ ਚ ਲਾ ਕੇ ਜਾਊਗਾ ਬਾਈ। ਤੇ ਬਾਈ ਨਾਲ ਮੋਬਾਈਲ ਨੰਬਰ ਤੇ ਕੰਟੈਕਟ ਕਰ ਲਿਓ ਤੁਸੀਂ, ਤੁਹਾਨੂੰ ਦੱਸ ਦੂਗਾ ਇੱਥੇ ਨੌਰੇ 'ਚ ਟਰੈਕਟਰ ਮਿਲਣਗੇ। ਕਿਸੇ ਨੇ ਖਰੀਦਣਾ ਹੋਇਆ ਟਰੈਕਟਰ, ਬਾਈ ਨਾਲ ਕੰਟੈਕਟ ਕਰਕੇ ਤੁਸੀਂ, ਤੇ ਬਾਈ ਆਪੇ ਮੋਬਾਈਲ ਨੰਬਰ ਕਿਸੇ ਦਾ ਦੇ ਕੇ ਇੱਥੇ ਤੁਹਾਨੂੰ ਦਿਖਾ ਦੂਗਾ ਨੌਰੇ ਵਾਲਿਆਂ ਦਾ, ਤੇ ਟਰੈਕਟਰ ਦੇਖ ਸਕਦੇ ਹੋ ਇੱਥੇ ਬਾਈ ਦੇ ਤਲਵੰਡੀ ਸਾਬੋ।
ਜ਼ਿਲ੍ਹਾ ਬਠਿੰਡਾ। ਇਸ ਤੋਂ ਬਾਅਦ ਫਿਰ ਆ ਗਿਆ ਜੀ 855 ਸਵਰਾਜ PB03, model 2018, 5,85,000 ਰੁਪਇਆ ਰੇਟ ਹੈ ਤੇ ਪੁਰਾਣੇ ਚੁੱਲ੍ਹੇ ਵਾਲਾ ਟਰੈਕਟਰ ਇਹ। ਬੈਕ ਟਾਇਰ ਇਸ ਦੇ ਜਮਾਂ ਨਵੇਂ 14 9 28 ਦੇ, 90 95 ਪੈਸੇ ਆ ਤੇ ਅਗਲੇ ਟਾਇਰ ਹੈਗੇ ਜੀ ਇਸ ਦੇ ਅੱਧੇ। ਟਰੈਕਟਰ ਪੂਰਾ ਸਾਫ਼ ਹੈ, 2018 ਮਾਡਲ ਹੈ, 5 ਲੱਖ ਤੇ 85,000 ਰੁਪਇਆ ਰੇਟ ਹੈ, ਬਠਿੰਡਾ ਨੰਬਰ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ DI 750, double clutch, double pump, power steering, PB 31 Mansa ਦਾ ਨੰਬਰ ਹੈ, 2016 ਮਾਡਲ ਹੈ, 4,65,000 ਰੁਪਇਆ ਰੇਟ ਹੈ ਟਰੈਕਟਰ ਦਾ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਡਬਲ ਡਿਸਟ੍ਰੀਬਿਊਟਰ ਹੈ। ਪਿਛਲੇ ਟਾਇਰ 14 ਦੇ ਹੈਗੇ ਜੀ 80 90 ਪੈਸੇ। ਇਸ ਤੋਂ ਬਾਅਦ ਫਿਰ ਆ ਗਿਆ ਜੀ DI 750 Sonalika Sikandar, 2023 model ਹੈ, 6,65,000 ਰੁਪਇਆ ਰੇਟ ਹੈ, ਪੰਜਾਬ ਨੰਬਰ ਹੈ। ਅਗਲੇ ਟਾਇਰ 90 ਪੈਸੇ, ਪਿਛਲੇ ਟਾਇਰ ਵੀ 90 ਪੈਸੇ, 14 9 16 9 28 ਦੇ, 16 9 28 ਦੇ। 750 ਸੋਨਾਲੀਕਾ, power steering, double distributor, double pump, Sikandar ਵਾਲਾ ਮਾਡਲ ਹੈ ਤੇ ਸਾਈਡ ਕਲੱਚ, ਅਲੱਗ ਕਲੱਚ ਹੈ ਇਹਦਾ ਤੇ ਟੌਪ ਵਾਲਾ ਮਾਡਲ ਹੈ, ਬਿਨਾਂ ਚੇਂਜਰ ਤੋਂ, ਬਿਨਾਂ ਚੇਂਜਰ ਤੋਂ ਹੈ, 2023 ਮਾਡਲ ਹੈ। ਤੇ ਇਹਦੇ ਤੇ ਲੋਨ ਵੀ ਭਰਾਵੋ ਬਹੁਤ ਹੀ ਹੋ ਜੂ, ਇਹਦੇ ਤੇ 6 ਲੱਖ ਦੇ ਕਰੀਬ ਲੋਨ ਹੋ ਜੂ ਇਹਦੇ ਤੇ, ਮੇਰੇ ਹਿਸਾਬ ਨਾਲ 5.5 ਪਲੱਸ 6 ਲੱਖ ਦੇ ਕਰੀਬ ਹੀ ਹੋ ਜੂ ਇਹਦੇ ਤੇ। ਤੇ ਕਿਸੇ ਨੇ ਲੋਨ ਵੀ ਕਰਵਾਉਣਾ ਹੋਇਆ। 855 ਹੀ ਆਪਣਾ। ਕੀ ਹਾਲ ਹੈ ਬਾਈ ਕਰਮੀ?
ਠੀਕ ਹੈ ਬਾਈ।
ਬਾਈ, ਮੋਬਾਈਲ ਨੰਬਰ ਦੱਸ ਆਪਣਾ।
94655।
94655।
72400।
72440, 94655 72440, ਇਹ ਬਾਈ ਦਾ ਮੋਬਾਈਲ ਨੰਬਰ ਹੈ। ਕਿਸੇ ਵੀਰ ਨੇ ਟਰੈਕਟਰ ਲੈਣੇ ਹੋਣ ਇਸ ਤੋਂ, ਇਹ ਨੰਬਰ, ਇਹ ਟਰੈਕਟਰ ਦਿਖਾਏ ਜਿਹੜੇ ਚਾਰ ਪੰਜ ਟਰੈਕਟਰ ਤੇ ਹੋਰ ਵੀ ਇਹਦੇ ਕੋਲੇ ਹੁੰਦੇ ਆ, ਤਾਂ ਤਲਵੰਡੀ ਸਾਬੋ ਇਹਦੇ ਟਰੈਕਟਰ ਖੜੇ ਹੁੰਦੇ ਆ, ਜ਼ਿਲ੍ਹਾ ਬਠਿੰਡਾ। ਜਦੋਂ ਮਰਜ਼ੀ ਆ ਕੇ ਨੌਰੇ ਦੇ ਵਿੱਚੋਂ ਟਰੈਕਟਰ ਇਹਦੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੇਤਾ ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਿਆ ਹੁਣ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੇ ਅੱਗੇ ਤੁਹਾਨੂੰ ਫਿਰ ਲੈ ਕੇ ਚੱਲਦੇ ਹਾਂ, ਹੋਰ ਦਿਖਾ ਦਿੰਦੇ ਹਾਂ ਜੀ। 750 ਸੋਨਾਲੀਕਾ ਟਰੈਕਟਰ ਦੇ ਟਾਇਰ 70 75 ਪੈਸੇ, 2006 ਮਾਡਲ ਹੈ, 2,85,000 ਰੁਪਇਆ ਰੇਟ ਹੈ। ਟਰੈਕਟਰ ਦੇ ਟਾਇਰ ਹੈਗੇ 70 75 ਪੈਸੇ। 750 ਸੋਨਾਲੀਕਾ, ਸਾਦਾ ਸਟੀਅਰਿੰਗ ਹੈ, ਸਾਈਡ ਗੇਅਰ ਹੈ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਮਗਰਾੜ ਮਗਰੂੜ ਜੇ ਤਾਂ ਰੰਗ ਹੋਏ ਆ, ਵੈਸੇ ਟਰੈਕਟਰ ਠੀਕ ਹੈਗਾ। 2006 ਮਾਡਲ ਹੈ, 2,85,000 ਰੁਪਿਆ ਰੇਟ ਹੈ ਇਸਦਾ। ਤੇ ਅੱਗੇ ਫਿਰ ਆ ਗਈ ਵਰਲਡ ਟਰੈਕ ਸੋਨਾਲੀਕਾ RX, 2014 model ਹੈ, 4,95,000 ਰੁਪਿਆ ਰੇਟ ਹੈ। ਅਗਲੇ ਟਾਇਰ ਮੂਸੇ ਵਾਲੇ ਵੱਡੇ ਪਾਏ ਹੋਏ ਆ ਤੇ ਕਨੋਪੀ, ਛਤਰੀ, ਡੈਕ ਡੁੱਕ ਲੱਗਿਆ ਹੋਇਆ। ਪਿਛਲੇ ਟਾਇਰ 85-90 ਪੈਸੇ ਗੁੱਡੀਅਰ ਦੇ ਆ, 16 9 28 ਦੇ। ਤੇ ਇਸ ਤੋਂ ਬਾਅਦ ਫਿਰ ਆ ਗਈ ਸੋਨਾਲੀਕਾ RX 750, 2011 model, 3,65,000 ਰੁਪਿਆ ਰੇਟ ਹੈ। ਪਾਵਰ ਸਟੀਅਰਿੰਗ, ਅਗਲੇ ਟਾਇਰ ਅੱਧੇ, ਬੈਕ ਟਾਇਰ 60 ਕੁ ਪੈਸੇ।